ਤਸਵੀਰਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟੜਾ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ 28 ਸਾਲਾ, ਜੀ ਹਾਂ, 28 ਸਾਲਾ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹ ਉਹਨਾਂ ਦਾ ਇਕਲੌਤਾ ਮੁੰਡਾ ਸੀ। ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਪਰ ਪ੍ਰਸ਼ਾਸਨ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਦਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਨੌਜਵਾਨ ਵੱਖ-ਵੱਖ ਤਰ੍ਹਾਂ ਦਾ ਨਸ਼ਾ ਲੈਣ ਦਾ ਆਦੀ ਸੀ, ਜਿਸ ਦੇ ਚੱਲਦੇ ਇਸਨੇ ਨਸ਼ੇ ਦੀ ਓਵਰਡੋਜ਼ ਕਰ ਲਈ ਤੇ ਅੱਜ ਇਸ ਦੀ ਮੌਤ ਹੋ ਗਈ ਹੈ।
ਇਹਦਾ ਨਸ਼ੇ ਦਾ ਮਸਲਾ ਬਣਿਆ ਪੁੱਤ, ਚਿੱਟਾ ਖਾਂਦਾ ਸੀ, ਸੈਂਸੀਆਂ ਦੇ ਘਰੇ ਜਾਂਦਾ ਸੀਗਾ।
ਅੱਛਾ।
ਭਿੱਖੀ।
ਅੱਛਾ, ਕਿੰਨੇ ਕੁ ਚਿਰ ਤੋਂ ਜਿਹੜਾ ਚਿੱਟਾ ਇਹ ਲਾਉਂਦਾ ਸੀ?
ਇਹਨੂੰ ਹੋ ਗਿਆ ਸੀ 2 ਤਾਂ 3 ਮਹੀਨੇ, 3 ਮਹੀਨੇ ਹੋ ਗਏ।
3 ਮਹੀਨੇ ਤੁਹਾਨੂੰ ਪਤਾ ਲੱਗੇਗਾ। ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਮੈਂ ਇਕੱਲੀ ਹਾਂ ਜੀ ਤੇ ਇੱਕ ਇਹ ਕਾਕਾ ਸੀ। ਮੇਰਾ ਘਰ ਵਾਲਾ ਮੁੱਕਿਆ ਹੋਇਆ, ਮੇਰੀ ਕੁੜੀ ਮੁੱਕ ਗਈ ਸੀਗੀ। ਦੋਨੇ ਜਣੇ ਹੀ ਸੀਗੇ। ਹਾਂ, ਬਥੇਰੋ ਰੋਕਦੀ ਮੈਂ, ਲੜਦੀ ਵੀ ਸੀਗੀ ਤੇ ਪਰ ਮੰਨਦਾ ਨਹੀਂ ਸੀ ਗੱਲ ਜਦੋਂ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਇਹਦੀ 32 ਸਾਲ ਦੀ ਉਮਰ ਹੈ।
32 ਸਾਲ ਦੀ?
ਹਾਂ, 32 ਸਾਲ ਦੀ ਉਮਰ ਹੈ।
ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਕੋਟੜਾ ਕਲਾਂ ਜੀ। ਇਹਦੇ ਵਿੱਚ ਜਿਹੜਾ ਅੱਜ 25 30 ਸਾਲ ਦਾ ਨੌਜਵਾਨ, ਜਿਹਦੀਆਂ ਦੋ ਭੈਣਾਂ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਇੱਕ ਭੈਣ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਪਿਓ ਦੀ ਡੈਥ ਹੋ ਚੁੱਕੀ ਹੈ। ਇਹੀ ਇੱਕ ਮਾਂ ਦਾ ਸਹਾਰਾ ਸੀ, ਜਿਹੜਾ ਅੱਜ ਚਿੱਟੇ ਨਾਂ ਦਾ ਜਿਹੜਾ ਕੈਮੀਕਲ ਹੈ, ਉਹ ਚਿੱਟਾ ਨਹੀਂ ਹੈ, ਉਹ ਇੱਕ ਕੈਮੀਕਲ ਹੈ ਜਿਹੜਾ ਦਿੱਲੀ ਦੀਆਂ ਝੁੱਗੀ ਝੌਂਪੜੀਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਆਉਂਦਾ ਹੈ ਤੇ ਪੰਜਾਬ ਦੇ ਜਿਹੜੇ ਸਮਗਲਰ ਹੈ, ਜਿਹੜੇ ਸਰਕਾਰ ਦੀ ਸ਼ਹਿ ਨਾਲ ਸਾਡੇ ਇਹੋ ਜਿਹੇ ਨੌਜਵਾਨਾਂ ਨੂੰ ਜਿਉਂਦੀਆਂ ਲਾਸ਼ਾਂ ਬਣਾਉਂਦੇ ਨੇ। ਜਿਹੜੀ ਜਿਉਂਦੀ ਲਾਸ਼ ਹੈ, ਉਹ 'ਚੋਂ ਭਾਵੇਂ ਮੁਸ਼ਕ ਨਹੀਂ ਮਾਰਦਾ ਹੁੰਦਾ, ਪਰ ਉਹ ਹਮੇਸ਼ਾ ਜਿਹੜੇ ਸਾਡੇ ਸੰਘਰਸ਼ ਹੈ ਉਹਨਾਂ ਤੋਂ ਜਾਣ ਤੋਂ ਟਲਦੀ ਹੈ। ਇਹ ਜਿਹੜੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ।
ਮਾਨਸਾ ਤੋਂ ਬੱਟੂ ਬੁਢਲਾਡਾ ਦੀ ਰਿਪੋਰਟ।